ਚਾਰ ਲੱਖ ਤੋਂ ਚਾਲੀ ਲੱਖ ਦੇ ਮਕਾਨਾਂ ਦੀ ਜਾਣਕਾਰੀ ਦੇਵਾਂਗੇ। ਚਾਰ ਲੱਖ ਪੰਜਾਹ ਹਜ਼ਾਰ ਰੇਟ ਹੈ, ਚੌਂਤੀ ਗਜ ਜਗ੍ਹਾ ਜੀ। ਕੰਟੈਕਟ ਨੰਬਰ ਦਿੱਤਾ, ਲੋਕੇਸ਼ਨ ਬਾਜੜਾ ਢੇਰੀ, ਰਾਹੋਂ ਰੋਡ, ਬਸਤੀ ਜੋਧੇਵਾਲ, ਲੁਧਿਆਣਾ ਜੀ। ਉਸ ਤੋਂ ਬਾਅਦ ਪੰਜ ਲੱਖ ਪੰਜਾਹ ਹਜ਼ਾਰ ਰੇਟ ਹੈ, ਪੈਂਤੀ ਗਜ ਜਗ੍ਹਾ ਹੈ, ਸਾਧੂ ਸਿੰਘ ਨਗਰ, ਸ਼ਿਵਪੁਰੀ ਚੌਂਕ, ਨੂਰਵਾਲਾ ਰੋਡ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਨੰਬਰ ਦਿੱਤਾ ਹੋਇਆ, ਇਸ ਤੇ ਜਾਣਕਾਰੀ ਕਰ ਸਕਦੇ ਹੋ ਜਾਂ ਵੀਡੀਓ ਡਿਸਕ੍ਰਿਪਸ਼ਨ ਲਿੰਕ ਹੈ, ਉੱਥੋਂ ਜਾ ਕੇ ਚੈੱਕ ਕਰ ਸਕਦੇ ਹੋ ਫੁੱਲ ਵੀਡੀਓ। ਛੇ ਲੱਖ ਪੰਜਾਹ ਹਜ਼ਾਰ ਰੇਟ ਹੈ, ਨੰਬਰ ਦਿੱਤਾ ਹੈ, ਚਾਲੀ ਗਜ ਜਗ੍ਹਾ ਹੈ ਜੀ, ਸਾਧੂ ਸਿੰਘ ਨਗਰ, ਜਲੰਧਰ ਬਾਈਪਾਸ ਚੌਂਕ, ਕੈਲਾਸ਼ ਨਗਰ ਰੋਡ, ਲੁਧਿਆਣਾ ਲੋਕੇਸ਼ਨ ਹੈ ਜੀ। ਉਸ ਤੋਂ ਬਾਅਦ ਇਸ ਘਰ ਦਾ ਰੇਟ ਸੱਤ ਲੱਖ ਪੰਜਾਹ ਹਜ਼ਾਰ ਹੈ, ਪੰਜਾਹ ਗਜ ਜਗ੍ਹਾ ਜੀ, ਕੱਕਾ ਜਗੀਰਪੁਰ, ਰਾਹੋਂ ਰੋਡ, ਲੁਧਿਆਣਾ ਲੋਕੇਸ਼ਨ ਹੈ। ਫੁੱਲ ਵੀਡੀਓ ਡਿਸਕ੍ਰਿਪਸ਼ਨ ਲਿੰਕ ਵਿੱਚ ਸਾਰਿਆਂ ਦੇ ਦਿੱਤੇ ਹੋਏ ਨੇ, ਫੁੱਲ ਵੀਡੀਓ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਅੱਠ ਲੱਖ ਪੰਜਾਹ ਹਜ਼ਾਰ ਇਸ ਘਰ ਦਾ ਰੇਟ ਹੈ, ਪੰਜਾਹ ਗਜ ਜਗ੍ਹਾ, ਇਸ ਦੀ ਫੁੱਲ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਢੇਰੀ ਕਨੀਜਾ, ਕਾਕੂਆ, ਰਾਹੋਂ ਰੋਡ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਉਸ ਤੋਂ ਬਾਅਦ ਅੱਠ ਲੱਖ ਇਸ ਘਰ ਦਾ ਰੇਟ ਹੈ, ਬਿਆਲੀ ਗੱਜ, ਬਾਜੜਾ, ਰਾਹੋਂ ਰੋਡ, ਬਸਤੀ ਜੋਧੇਵਾਲ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਨੌ ਲੱਖ ਇਸ ਘਰ ਦਾ ਰੇਟ ਹੈ ਜੀ ਤੇ ਪੰਤਾਲੀ ਗਜ ਵਿੱਚ ਇਹ ਬਣਿਆ ਹੋਇਆ, ਤਾਜਪੁਰ ਪਿੰਡ, ਜੇਲ੍ਹ ਟੱਪ ਕੇ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਠੀਕ ਹੈ ਜੀ, ਨੰਬਰ ਦਿੱਤੇ ਹੋਏ ਨੇ, ਬਾਕੀ ਵੀਡੀਓ ਵੀ ਤੁਸੀਂ ਲਿੰਕ ਦਿੱਤੇ ਨੇ, ਉਹਨਾਂ 'ਚ ਜਾ ਕੇ ਫੁੱਲ ਵੀਡੀਓ ਦੇਖ ਸਕਦੇ ਹੋ। ਨੌ ਲੱਖ ਪੰਜਾਹ ਹਜ਼ਾਰ ਇਸ ਘਰ ਦਾ ਰੇਟ ਹੈ, ਪੰਜਾਹ ਗਜ ਜਗ੍ਹਾ, ਪਿੰਡ ਜਮਾਲਪੁਰ ਲੇਲੀ, ਨੂਰਵਾਲਾ ਰੋਡ, ਸ਼ਿਵਪੁਰੀ ਚੌਂਕ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਉਸ ਤੋਂ ਬਾਅਦ ਆਹ ਨੌ ਲੱਖ ਦਾ ਅਠਵੰਜਾ ਗਜ ਘਰ ਹੈ ਜੀ, ਪਿੰਡ ਗੋਂਸਗੜ੍ਹ, ਰਾਹੋਂ ਰੋਡ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਨੰਬਰ ਤੇ ਵੀ ਕੰਟੈਕਟ ਕਰ ਸਕਦੇ ਹੋ ਫੁੱਲ ਵੀਡੀਓ ਦੇਖਣ ਲਈ। ਉਸ ਤੋਂ ਬਾਅਦ ਜੀ ਬਾਰਾਂ ਲੱਖ ਰੇਟ ਹੈ ਜੀ, ਅਠਵੰਜਾ ਗਜ, ਗੋਂਸਗੜ੍ਹ, ਰਾਹੋਂ ਰੋਡ, ਲੁਧਿਆਣਾ ਇਹ ਘਰ ਹੈ ਜੀ ਤੇ ਇਸ ਦੀ ਲੋਕੇਸ਼ਨ ਦਿੱਤੀ ਨਾਲ। ਉਸ ਤੋਂ ਬਾਅਦ ਡਾਬਾ ਲੋਹਾਰਾ, ਲੁਧਿਆਣਾ ਲੋਕੇਸ਼ਨ ਹੈ, ਪੰਦਰਾਂ ਲੱਖ ਰੇਟ ਹੈ, ਪੰਜਾਹ ਗਜ ਘਰ ਹੈ ਜੀ। ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕੰਟੈਕਟ ਵੀ ਕਰ ਸਕਦੇ ਹੋ ਇਸ ਘਰ ਲਈ। ਉਸ ਤੋਂ ਬਾਅਦ ਜੀ ਪੰਦਰਾਂ ਲੱਖ ਰੇਟ ਹੈ, ਸੱਠ ਗਜ ਇਹ ਜਗ੍ਹਾ ਹੈ, ਭਾਮੀਆਂ ਕਲਾਂ, ਲੁਧਿਆਣਾ ਇਸ ਘਰ ਦੀ ਲੋਕੇਸ਼ਨ ਹੈ। ਫੁੱਲ ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਵੀ ਦੇਖ ਸਕਦੇ ਹੋ ਜੀ। ਇਸ ਤੋਂ ਬਾਅਦ ਖਵਾਜਕਾ, ਰਾਹੋਂ ਰੋਡ, ਲੁਧਿਆਣਾ ਇਸ ਦੀ ਲੋਕੇਸ਼ਨ ਹੈ, ਅਠਾਰਾਂ ਲੱਖ, ਸੱਠ ਗਜ, ਦੋ ਮੰਜ਼ਿਲ ਇਹ ਘਰ ਬਣਿਆ ਹੋਇਆ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਅੱਗੇ ਵੀਹ ਲੱਖ, ਚੁਰਾਸੀ ਗਜ, ਲਾਦੀਆਂ, ਹੈਬੋਵਾਲ ਕਲਾਂ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਨੰਬਰ ਵੀ ਦਿੱਤਾ ਹੋਇਆ ਹੈ, ਬਾਕੀ ਲਿੰਕ ਵੀਡੀਓ ਦਾ ਡਿਸਕ੍ਰਿਪਸ਼ਨ ਵਿੱਚ ਹੋਊਗਾ। ਚੁਰਾਸੀ ਗਜ ਇਹ ਜਗ੍ਹਾ ਵਿੱਚ ਬਣਿਆ ਹੋਇਆ ਹੈ, ਵੀਹ ਲੱਖ ਇਸ ਦਾ ਵੀ ਰੇਟ ਹੈ ਤੇ ਨੰਬਰ ਵੀ ਦਿੱਤਾ ਹੋਇਆ ਹੈ। ਲੋਕੇਸ਼ਨ ਖਵਾਜਕਾ, ਰਾਹੋਂ ਰੋਡ, ਲੁਧਿਆਣਾ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਸੌ ਗਜ ਡੇਢ ਮੰਜ਼ਿਲ ਇਹ ਘਰ ਬਣਿਆ ਹੋਇਆ ਹੈ, ਅਠਾਰਾਂ ਲੱਖ ਇਸ ਦਾ ਰੇਟ ਹੈ, ਭਾਮੀਆਂ ਤਾਜਪੁਰ ਰੋਡ, ਚੰਡੀਗੜ੍ਹ ਰੋਡ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਇਸ ਤੋਂ ਬਾਅਦ ਆਪਣੇ ਵੀਹ ਲੱਖ ਇਸ ਘਰ ਦਾ ਰੇਟ ਹੈ, ਪੰਜਾਹ ਗਜ ਦੋ ਮੰਜ਼ਿਲ ਹੈ, ਜੱਸੀਆਂ ਹੈਬੋਵਾਲ ਕਲਾਂ, ਲੁਧਿਆਣਾ ਇਸ ਦੀ ਲੋਕੇਸ਼ਨ ਹੈ, ਲਾਈਨਾਂ ਦੇ ਕੋਲ, ਜੱਸੀਆਂ ਦੇ ਕੋਲ ਹੈਗਾ ਜੀ। ਉਸ ਤੋਂ ਬਾਅਦ ਪੰਜਾਹ ਗਜ ਡੇਢ ਮੰਜ਼ਿਲ ਇਹ ਹੈ ਜੀ, ਜੱਸੀਆਂ ਜਵਾਲਾ ਸਿੰਘ ਚੌਂਕ, ਇਸ ਦੀ ਲੋਕੇਸ਼ਨ ਹੈ, ਵੀਹ ਲੱਖ ਰੇਟ ਹੈ ਜੀ। ਉਸ ਤੋਂ ਬਾਅਦ ਇੱਕੀ ਲੱਖ ਰੇਟ, ਤਰੇਹਠ ਗੱਜ, ਡੇਢ ਮੰਜ਼ਲ, ਚੰਡੀਗੜ੍ਹ ਰੋਡ, ਠੀਕ ਹੈ ਜੀ, ਵੀਰ ਪੈਲਸ ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਉਸ ਤੋਂ ਬਾਅਦ ਸੌ ਗਜ ਇਹ ਡੇਢ ਮੰਜ਼ਲ ਵਿੱਚ ਬਣਿਆ ਹੋਇਆ, ਬਾਈ ਲੱਖ ਰੇਟ ਹੈ, ਭਾਮੀਆਂ ਕਲਾਂ ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਅੱਗੇ ਅੱਗੇ ਰੇਟ ਵੱਧਦੇ ਜਾਣਗੇ ਕਿਉਂਕਿ ਚਾਲੀ ਲੱਖ ਤੱਕ ਕੋਠੀਆਂ ਦਿਖਾਉਣੀਆਂ ਨੇ। ਉਸ ਤੋਂ ਬਾਅਦ ਵੀਹ ਲੱਖ, ਇੱਕ ਸੌ ਚਾਰ ਗੱਜ, ਮਾਨ ਪੈਲਸ, ਬਲੋਕੇ ਰੋਡ, ਸੰਤ ਵਿਹਾਰ, ਹੈਬੋਵਾਲ, ਲੁਧਿਆਣਾ ਲੋਕੇਸ਼ਨ ਹੈ। ਨੰਬਰ ਦਿੱਤਾ ਹੋਇਆ, ਇਸ ਤੇ ਵੀ ਕੰਟੈਕਟ ਕਰ ਸਕਦੇ ਹੋ, ਡਿਸਕ੍ਰਿਪਸ਼ਨ 'ਚ ਲਿੰਕ ਹੋਊਗਾ। ਇੱਕ ਸੌ ਤੇਈ ਗੱਜ ਵਿੱਚ ਇਹ ਘਰ ਬਣਿਆ ਹੋਇਆ, ਚੌਵੀ ਲੱਖ ਰੇਟ ਹੈ ਜੀ, ਜੱਸੀਆਂ ਲਾਈਨਾਂ ਕੋਲ, ਹੈਬੋਵਾਲ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਫੁੱਲ ਵੀਡੀਓ ਇਸ ਦੀ ਪੂਰੀ ਜਾਣਕਾਰੀ ਡਿਸਕ੍ਰਿਪਸ਼ਨ 'ਚ ਲਿੰਕ ਹੈ ਜੀ। ਨੱਬੇ ਗੱਜ ਵਿੱਚ ਇਹ ਘਰ ਬਣਿਆ ਹੋਇਆ, ਈਸ਼ਰ ਨਗਰ ਜੀਐਨਈ ਕਾਲਜ ਦੀ ਬੈਕ ਸਾਈਡ ਲੁਧਿਆਣਾ, ਪੱਚੀ ਲੱਖ ਇਸ ਦਾ ਰੇਟ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਸੌ ਚਾਰ ਗੱਜ ਦੇ ਵਿੱਚ ਇਹ ਘਰ ਬਣਿਆ ਹੋਇਆ, ਛੱਬੀ ਲੱਖ ਰੇਟ ਹੈ, ਨੰਬਰ ਵੀ ਦਿੱਤਾ ਹੋਇਆ, ਤਾਜਪੁਰ ਚੁੰਗੀ ਜੇਲ੍ਹ ਟੱਪ ਕੇ ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਲੋਕੇਸ਼ਨ, ਪ੍ਰਾਈਸ ਆਪਾਂ ਸਾਰਾ ਕੁਝ ਦੱਸ ਦਿੰਦੇ ਹਾਂ। ਸੌ ਗਜ ਪੱਚੀ ਲੱਖ, ਸੁਜਾਤਵਾਲ ਨੂਰਵਾਲ ਰੋਡ, ਸ਼ਿਵਪੁਰੀ ਚੌਂਕ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਬਾਕੀ ਜੇ ਕੋਈ ਗੱਲ ਬੋਲਣ ਤੋਂ ਰਹਿ ਗਈ ਹੋਵੇ ਤਾਂ ਸਕਰੀਨ ਤੇ ਡਿਸਪਲੇ ਤੇ ਤੁਹਾਡੇ ਸ਼ੋ ਹੋ ਜਾਊਗਾ। ਸਤਾਈ ਲੱਖ ਪੰਜਾਹ ਹਜ਼ਾਰ ਰੇਟ ਹੈ, ਪਝੱਤਰ ਗਜ ਡੇਢ ਮੰਜ਼ਿਲ, ਤੇਤੀ ਫੁੱਟ ਰੋਡ, ਚੰਡੀਗੜ੍ਹ ਰੋਡ, ਸਮਰਾਲਾ ਚੌਂਕ ਦੇ ਨਾਲ ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਉਸ ਤੋਂ ਬਾਅਦ ਸਤਾਈ ਲੱਖ, ਇੱਕ ਸੌ ਵੀਹ ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ, ਖਾਸੀ ਕਲਾਂ, ਤਾਜਪੁਰ ਰੋਡ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ, ਠੀਕ ਹੈ ਜੀ। ਨੰਬਰ ਨਾਲ ਨਾਲ ਦਿੱਤੇ ਹੋਏ ਨੇ। ਉਸ ਤੋਂ ਬਾਅਦ ਇਹ ਡੇਢ ਸੌ ਗਜ ਦੇ ਵਿੱਚ ਘਰ ਬਣਿਆ ਹੋਇਆ ਹੈ, ਲੋਹਾਰਾ ਨਹਿਰ ਦੇ ਨਾਲ, ਗਿੱਲ ਰੋਡ ਦੇ ਨਾਲ ਨਹਿਰ ਹੈ ਜੀ, ਉਸ ਦੇ ਨਾਲ ਲੋਹਾਰਾ ਹੈਗਾ ਜੀ, ਗੁਰੂ ਗੋਬਿੰਦ ਸਿੰਘ ਨਗਰ ਦੇ ਨਾਲ ਇਹ ਘਰ ਹੈ ਜੀ, ਅਠਾਈ ਲੱਖ ਰੇਟ ਹੈ। ਉਸ ਤੋਂ ਬਾਅਦ ਇੱਕ ਸੌ ਪੰਜ ਗਜ ਦੋ ਮੰਜ਼ਿਲਾ ਇਹ ਕੋਠੀ ਬਣੀ ਹੋਈ ਹੈ, ਤੀਹ ਲੱਖ ਰੇਟ ਹੈ, ਭਾਮੀਆਂ ਕਲਾਂ, ਤਾਜਪੁਰ ਰੋਡ, ਚੰਡੀਗੜ੍ਹ ਰੋਡ ਤੋਂ ਵੀ ਤੁਸੀਂ ਆ ਸਕਦੇ ਹੋ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਉਸ ਤੋਂ ਬਾਅਦ ਸੌ ਗਜ ਇਹ ਹੈ, ਤੀਹ ਲੱਖ ਇਸ ਦਾ ਰੇਟ ਹੈ, ਤੇਤੀ ਫੁੱਟ ਰੋਡ, ਚੰਡੀਗੜ੍ਹ ਰੋਡ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਫੁੱਲ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤੇ ਹੋਏ ਨੇ, ਉਹਨਾਂ ਤੇ ਜਾ ਕੇ ਕਲਿੱਕ ਕਰਕੇ ਦੇਖ ਸਕਦੇ ਹੋ ਜਾਂ ਨੰਬਰਾਂ ਤੇ ਕੰਟੈਕਟ ਕਰਕੇ ਵੀਡੀਓ ਮੰਗ ਸਕਦੇ ਹੋ। ਇੱਕ ਸੌ ਪੰਜ ਗਜ ਦੇ ਵਿੱਚ ਤੇਤੀ ਲੱਖ, ਭਾਮੀਆਂ ਖੁਰਦ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ, ਠੀਕ ਹੈ ਜੀ। ਲੋਕੇਸ਼ਨ, ਪ੍ਰਾਈਸ, ਜਗ੍ਹਾ ਆਪਾਂ ਦੱਸ ਦਿੱਤੀ, ਬਾਕੀ ਫੁੱਲ ਵੀਡੀਓ ਵਿੱਚ ਸਾਰੀਆਂ ਜਾਣਕਾਰੀਆਂ ਹੋਣਗੀਆਂ। ਸੌ ਗਜ ਡੇਢ ਮੰਜ਼ਿਲ, ਚੌਂਤੀ ਲੱਖ ਪੰਜਾਹ ਹਜ਼ਾਰ, ਬੇਗੋਆਣਾ ਗਿੱਲ ਰੋਡ ਲੁਧਿਆਣਾ, ਬੇਗੋਆਣਾ ਈਸ਼ਰ ਨਗਰ ਦੇ ਨਾਲ ਹੈ ਜੀ, ਜੀਐਨਈ ਕਾਲਜ ਦੀ ਬੈਕ ਸਾਈਡ ਉੱਥੇ ਹੈ ਜੀ ਇਹ ਘਰ। ਇੱਕ ਸੌ ਪੰਦਰਾਂ ਗਜ, ਈਸ਼ਰ ਨਗਰ ਜੀਐਨਈ ਕਾਲਜ ਦੀ ਬੈਕ ਸਾਈਡ ਲੁਧਿਆਣਾ, ਪੈਂਤੀ ਲੱਖ ਇਸ ਦਾ ਰੇਟ ਹੈ, ਮਾਲਕਾਂ ਨੇ ਖੁਦ ਬਣਾਇਆ। ਹੁਣ ਇਹ ਸਾਰੀਆਂ ਆਪਾਂ ਤੁਹਾਨੂੰ ਸੇਲ ਲਈ ਪ੍ਰਾਪਰਟੀਆਂ ਦਿਖਾ ਰਹੇ ਹਾਂ। ਉਸ ਤੋਂ ਬਾਅਦ ਜੀ ਇੱਕ ਸੌ ਅਠਾਰਾਂ ਗਜ ਦੋ ਮੰਜ਼ਲ ਇਹ ਹੈ ਜੀ, ਛੱਤੀ ਲੱਖ ਰੇਟ ਹੈ, ਜੱਸੀਆਂ ਰੋਡ ਲੁਧਿਆਣਾ, ਬਾਬਾ ਜਵਾਲਾ ਸਿੰਘ ਚੌਕ ਦੇ ਨਾਲ ਹੀ ਹੈ ਲੁਧਿਆਣਾ ਦੇ ਵਿੱਚ ਇਸ ਦੀ ਲੋਕੇਸ਼ਨ, ਉੱਥੇ ਘਰ ਇਹ ਮੌਜੂਦ ਹੈ ਸੇਲ ਲਈ। ਪੈਂਤੀ ਲੱਖ, ਸੌ ਗਜ ਇਹ ਬ੍ਰੈਂਡ ਨਿਊ ਕੋਠੀ ਹੈ, ਚੂੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਫੁੱਲ ਵੀਡੀਓ ਡਿਸਕ੍ਰਿਪਸ਼ਨ ਲਿੰਕ ਵਿੱਚ ਦੇਖ ਸਕਦੇ ਹੋ ਕਲਿੱਕ ਕਰਕੇ। ਉਸ ਤੋਂ ਬਾਅਦ ਨੱਬੇ ਗਜ ਦੇ ਵਿੱਚ ਇਹ ਡੇਢ ਮੰਜ਼ਿਲ ਕੋਠੀ ਤਿਆਰ ਹੈ, ਚੂੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ, ਪੈਂਤੀ ਲੱਖ ਰੇਟ ਹੈ ਜੀ। ਤੇ ਇਸ ਤੋਂ ਬਾਅਦ ਇੱਕ ਸੌ ਪੱਚੀ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਬੇਗੋਆਣਾ ਗਿੱਲ ਰੋਡ, ਲੁਧਿਆਣਾ ਲੋਕੇਸ਼ਨ ਹੈ, ਪੈਂਤੀ ਲੱਖ ਰੇਟ ਹੈ ਜੀ। ਠੀਕ ਹੈ ਜੀ, ਨੰਬਰ ਵੀ ਨਾਲ ਦਿੱਤੇ ਹੋਏ ਨੇ, ਕੰਟੈਕਟ ਕਰਕੇ ਵੀਡੀਓ ਦੇਖ ਸਕਦੇ ਹੋ। ਛਿਆਹਠ ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ, ਪੈਂਤੀ ਲੱਖ ਰੇਟ ਹੈ, ਦੁਰਗਾਪੁਰੀ ਹੈਬੋਵਾਲ ਲੁਧਿਆਣਾ, ਡੀਐਮਸੀ ਦੇ ਬਿਲਕੁਲ ਨਾਲ, ਲੁਧਿਆਣਾ ਡੀਐਮਸੀ ਦੇ ਨਾਲ ਪੰਜ ਕਿਲੋਮੀਟਰ ਦੀ ਦੂਰੀ ਤੇ ਘਰ ਮੌਜੂਦ ਹੈ ਜੀ। ਬਾਕੀ ਅੱਗੇ ਪੰਜਾਹ ਗਜ ਦਾ ਦੋ ਮੰਜ਼ਿਲ ਆਪਣੇ ਕੋਲ ਵੀਡੀਓ ਆਈ ਹੈ, ਬਾਰਾਂ ਲੱਖ ਚੋਂ ਜ਼ਰੂਰ ਦਿਖਾਵਾਂਗੇ। ਧੰਨਵਾਦ ਜੀ।